ਗੱਲ-ਗੱਲ ਤੇ ਕੁੱਟਣਾ, ਗੁੱਸਾ ਕਰਨਾ ਤੇ ਮਾਰਨ ਲੱਗਿਆਂ ਦੇਖਣਾ ਵੀ ਨਹੀਂ ਕਿੰਨੀਆਂ ਵੱਜ ਗਈਆਂ, ਕਿੱਥੇ ਵੱਜ ਗਈਆਂ। ਦੋ ਤਿੰਨ ਦਿਨ ਬੀਤੇ, ਮੈਂ ਆਪਣੇ ਘਰ ਵਾਲੇ ਨੂੰ ਪੁੱਛਿਆ ਕਿ ਤੁਸੀਂ ਕੰਮ ਤੇ ਨਹੀਂ ਜਾਣਾ? ਉਹ ਕਹਿਣ ਲੱਗੇ ਕਿ ਮੇਰੀ ਤਾਂ ਥੋੜੇ ਦਿਨ ਪਹਿਲਾਂ ਹੀ ਨੌਕਰੀ ਛੁੱਟ ਗਈ ਹੈ। ਨੰਨੀ ਪਰੀ ਦੇ ਆਉਣ ਦੀ ਸੱਸ ਨੂੰ ਕੋਈ ਖੁਸ਼ੀ ਨਹੀਂ ਸੀ, ਉਹਨੂੰ ਤਾਂ ਪੋਤਰੇ ਦੀ ਚਾਹਤ ਸੀ। ਜਦੋਂ ਮੈਂ ਬੇਟੇ ਨੂੰ ਖਾਣਾ ਖਵਾ ਰਹੀ ਸੀ, ਪਿਛਲੇ ਕਮਰੇ ਦੀ ਧਮਾਕੇ ਨਾਲ ਛੱਤ ਡਿੱਗ ਪਈ। ਬਾਈ ਸਾਲ ਦਾ ਅਧਿਆਪਨ ਕਾਰਜ ਕਰਨ ਤੋਂ ਬਾਅਦ ਮੈਂ ਸੋਚਿਆ ਕਿ ਹੁਣ ਮੈਂ ਨੌਕਰੀ ਨਹੀਂ ਕਰਨੀ, ਹੁਣ ਮੈਂ ਕਰਨਾ ਹੈ। ਜ਼ਿੰਦਗੀ ਦੇ ਰੰਗੀਨ ਗੁਬਾਰੇ ਉਦਮੀ ਹਵਾਵਾਂ ਨਾਲ ਉਡਾਏ ਜਾਂਦੇ, ਫਰਸ਼ਾਂ ਤੋਂ ਅਰਸ਼ਾਂ ਤੇ ਜਾਣ ਲਈ ਖੰਭ ਹੌਸਲਿਆਂ ਦੇ ਲਗਾਏ ਜਾਂਦੇ। ਜੋਸ਼ ਟਾਕ ਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਮੈਂ ਅੰਮ੍ਰਿਤਸਰ ਤੋਂ Jaswinder Kaur, president Art Galaxy, Punjabi ਲੇਖਿਕਾ ਤੇ ਅਧਿਆਪਕਾ, ਨਾਲ ਹੀ ਸਮਾਜ ਸੇਵਕਾ। ਜ਼ਿੰਦਗੀ 'ਚ ਮੈਂ ਬਹੁਤ ਕਮਾਈ ਹੈ, ਪੈਸੇ ਨਾਲੋਂ ਜ਼ਿਆਦਾ ਇੱਜ਼ਤ, ਸ਼ੋਹਰਤ ਤੇ ਇੱਥੇ ਖੜੇ ਹੋਣ ਲਈ ਮੈਂ ਅੱਜ ਜੋਸ਼ ਟਾਕ ਦੀ ਸਾਰੀ ਹੀ ਟੀਮ ਦੀ ਬਹੁਤ ਬਹੁਤ ਧੰਨਵਾਦੀ ਹਾਂ। ਮੇਰੀ ਜ਼ਿੰਦਗੀ ਦਾ ਇੱਕੋ ਇੱਕ ਸਕਸੈਸ ਮੰਤਰਾ ਰਿਹਾ ਏ, ਉਹ ਹੈ ਸਕਾਰਾਤਮਕ ਸੋਚ। ਜ਼ਿੰਦਗੀ ਦੀਆਂ ਅੜਚਣਾਂ ਨੇ ਬੜੀ ਕੋਸ਼ਿਸ਼ ਕੀਤੀ ਮੈਨੂੰ ਢਹਿੰਦੀ ਕਲਾ 'ਚ ਲਿਜਾਣ ਦੀ, ਪਰ ਮੈਂ ਆਪਣੇ ਮਾਲਕ ਅੱਗੇ ਇੱਕੋ ਇੱਕ ਅਰਦਾਸ ਕੀਤੀ ਕਿ ਹੇ ਪ੍ਰਭੂ, ਮੈਂ ਤੇਰੇ ਚਰਨ ਨਹੀਂ ਛੱਡਾਂਗੀ ਤੇ ਤੂੰ ਮੇਰਾ ਹੱਥ ਨਾ ਛੱਡੀਂ। ਬਸ ਫੇਰ ਕੀ ਸੀ, ਮਾਲਕ ਨੇ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਸਿਖਾ ਦਿੱਤਾ। ਮੇਰਾ ਬਚਪਨ ਸੀ ਬਹੁਤ ਹੀ ਕਸ਼ਟ ਭਰਿਆ, ਕਿਉਂਕਿ ਮੇਰੇ ਮਾਪੇ ਸੀ ਬਹੁਤ ਹੀ ਸਖਤ ਮਿਜ਼ਾਜ। ਪਿਤਾ ਜੀ ਨਿਮਰਤਾ ਦੇ ਪੁੰਜ, ਹਲੀਮੀ ਸੀ, ਪਰ ਮਾਤਾ ਦਾ ਸੁਭਾਅ ਬਹੁਤ ਹੀ ਗਰਮ, ਡਾਢਾ ਗਰਮ। ਗੱਲ-ਗੱਲ ਤੇ ਕੁੱਟਣਾ, ਗੁੱਸਾ ਕਰਨਾ ਤੇ ਮਾਰਨ ਲੱਗਿਆਂ ਦੇਖਣਾ ਵੀ ਨਹੀਂ ਕਿੰਨੀਆਂ ਵੱਜ ਗਈਆਂ, ਕਿੱਥੇ ਵੱਜ ਗਈਆਂ, ਕਦੇ ਨਹੀਂ ਧਿਆਨ ਕਰਨਾ। ਸਾਰਾ ਹੀ ਬਚਪਨ ਬੜੇ ਹੀ ਸਰੀਰਕ ਕਸ਼ਟ ਵਿੱਚ ਹੰਢਾਇਆ ਮੈਂ। ਪੜ੍ਹਨ ਵਿੱਚ ਮੈਨੂੰ ਬਹੁਤ ਰੁਚੀ ਸੀ ਔਰ ਪੜ੍ਹਨ 'ਚ ਮੈਂ ਹੁਸ਼ਿਆਰ ਵੀ ਸੀ। ਹਮੇਸ਼ਾ ਹੀ ਹਰ ਜਮਾਤ 'ਚ ਪਹਿਲੀ ਡਿਵੀਜ਼ਨ ਆਉਂਦੀ ਸੀ। ਪੜ੍ਹਨ ਦੇ ਨਾਲ ਨਾਲ ਕਵਿਤਾਵਾਂ ਲਿਖਣ ਦਾ ਵੀ ਸ਼ੌਂਕ ਰੱਖਦੀ ਸੀ। ਸੋ ਉੱਨੀ ਸੌ ਨੱਬੇ ਦੇ ਵਿੱਚ ਮੈਂ ਆਪਣੀ ਸਭ ਤੋਂ ਪਹਿਲੀ ਕਵਿਤਾ ਲਿਖੀ ਸੀ ਤੇ ਮੇਰੇ ਅਧਿਆਪਕਾਂ ਨੇ ਜਦੋਂ ਦੇਖਿਆ ਕਿ ਇਹ ਤਾਂ ਬਹੁਤ ਸੋਹਣਾ ਲਿਖਦੀ ਏ, ਤੇ ਉਹਨਾਂ ਨੇ ਮੈਨੂੰ ਜ਼ਿਲ੍ਹਾ ਪੱਧਰੀ ਮੁਕਾਬਲਿਆਂ 'ਚ ਭੇਜਣਾ ਸ਼ੁਰੂ ਕੀਤਾ। ਹੌਲੀ ਹੌਲੀ ਜਦੋਂ ਜ਼ਿਲ੍ਹਾ ਪੱਧਰੀ ਮੁਕਾਬਲਿਆਂ 'ਚ ਮੈਂ ਜਿੱਤਣ ਲੱਗ ਗਈ ਤਾਂ ਭਾਸ਼ਾ ਵਿਭਾਗ ਪੰਜਾਬ ਵੱਲੋਂ ਮੈਨੂੰ ਰਾਜ ਪੱਧਰੀ ਮੁਕਾਬਲੇ ਦੇ ਵਿੱਚ ਭਾਗ ਲੈਣ ਲਈ ਸੱਦਾ ਆਇਆ। ਉੱਨੀ ਸੌ ਬਾਨਵੇਂ ਵਿੱਚ ਉਸ ਰਾਜ ਪੱਧਰੀ ਮੁਕਾਬਲੇ ਵਿੱਚ ਵੀ ਮੇਰੀ ਫਸਟ ਡਿਵੀਜ਼ਨ ਆ ਗਈ ਸੀ। ਹੁਣ ਕਵਿਤਾ ਲਿਖਣ ਵਿੱਚ ਜਦੋਂ ਪੂਰੇ ਪੰਜਾਬ 'ਚੋਂ ਫਸਟ ਆ ਗਈ ਤੇ ਮੈਨੂੰ ਹੁਣ ਇਹ ਉਮੀਦ ਸੀ ਕਿ ਮੇਰੀ ਮਾਂ ਦਾ ਵਤੀਰਾ ਮੇਰੇ ਪ੍ਰਤੀ ਬਦਲ ਜਾਏਗਾ, ਉਹ ਮੈਨੂੰ ਮਾਂ ਵਾਲਾ ਪਿਆਰ ਕਰੇਗੀ, ਬੜੀ ਖੁਸ਼ ਹੋਏਗੀ। ਮੈਂ ਤਾਂ ਆਪਣੇ ਆਪ 'ਚ ਬਹੁਤ ਖੁਸ਼ ਸਾਂ, ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਉਹਦਾ ਵਤੀਰਾ ਉਵੇਂ ਦਾ ਉਵੇਂ ਹੀ ਰਿਹਾ। ਪਤਾ ਨਹੀਂ ਕਿਉਂ ਆਪਣੀ ਮਾਂ ਹੋ ਕੇ ਵੀ ਉਹਨੇ ਸਾਰੀ ਉਮਰ ਮਤਰੇਈ ਮਾਂ ਵਾਲਾ ਵਤੀਰਾ ਰੱਖਿਆ।
ਪੜ੍ਹਨ ਦਾ ਬੜਾ ਸ਼ੌਂਕ ਸੀ, ਪਰ ਤੇਈ ਸਾਲ ਦੀ ਉਮਰ 'ਚ ਹੀ ਮੇਰਾ ਵਿਆਹ ਹੋ ਗਿਆ। ਬੋਲਣ ਦੀ ਇਜਾਜ਼ਤ ਨਹੀਂ ਸੀ, ਸੋ ਘਰਦਿਆਂ ਨੇ ਜਿੱਥੇ ਕਿਹਾ ਉੱਥੇ ਵਿਆਹ ਕਰ ਲਿਆ। ਜਦੋਂ ਵਿਆਹ ਕੇ ਸਹੁਰੇ ਘਰ ਪੈਰ ਪਾਇਆ, ਖਸਤਾ ਹਾਲਤ ਮਕਾਨ ਦੇਖ ਕੇ ਮੇਰੇ ਦਿਲ ਦੇ ਸਾਰੇ ਅਰਮਾਨ ਮਿੱਟੀ ਵਿੱਚ, ਮਲਬੇ ਵਿੱਚ ਸਾਰੇ ਢਹਿ ਢੇਰੀ ਹੋ ਗਏ। ਹੁਣ ਮੈਂ ਸੋਚਿਆ ਕਿ ਸਰੀਰਕ ਕਸ਼ਟ ਤਾਂ ਖਤਮ ਹੋ ਗਏ ਨੇ, ਪਰ ਆਰਥਿਕ ਕਸ਼ਟਾਂ ਨੇ ਮੈਨੂੰ ਘੇਰਾ ਪਾ ਲਿਆ ਏ। ਘਰ ਦੀ ਹਾਲਤ ਇੰਨੀ ਖਰਾਬ ਸੀ ਕਿ ਪੂਰੇ ਘਰ 'ਚ ਇੱਕ ਨਲਕਾ ਵੀ ਨਹੀਂ ਸੀ। ਬੜੀ ਦੂਰੋਂ ਪਾਣੀ ਲੈਣ ਜਾਣਾ ਪੈਂਦਾ ਸੀ। ਦੋ ਤਿੰਨ ਦਿਨ ਬੀਤੇ, ਮੈਂ ਆਪਣੇ ਘਰ ਵਾਲੇ ਨੂੰ ਪੁੱਛਿਆ ਕਿ ਤੁਸੀਂ ਕੰਮ ਤੇ ਨਹੀਂ ਜਾਣਾ? ਉਹ ਕਹਿਣ ਲੱਗੇ ਕਿ ਮੇਰੀ ਤਾਂ ਥੋੜ੍ਹੇ ਦਿਨ ਪਹਿਲਾਂ ਹੀ ਨੌਕਰੀ ਛੁੱਟ ਗਈ ਹੈ। ਸਹੁਰਾ ਸਾਹਿਬ ਤਾਂ ਬਿਮਾਰ ਸੀ, ਉਹ ਪਹਿਲੇ ਹੀ ਘਰ ਸੀ ਤੇ ਹੁਣ ਇਹਨਾਂ ਦੀ ਵੀ ਨੌਕਰੀ ਨਹੀਂ ਹੈ। ਦਿਓਰ ਦੀ ਜਿਹੜੀ ਥੋੜ੍ਹੀ ਬਹੁਤ ਆਮਦਨ ਸੀ, ਬਸ ਉਸੇ ਨਾਲ ਘਰ ਦਾ ਗੁਜ਼ਾਰਾ ਹੁੰਦਾ ਸੀ। ਛੋਟਾ ਪੁੱਤ ਜ਼ਿਆਦਾ ਕਮਾਊ ਸੀ ਤੇ ਮਾਂ ਹੱਥੀਂ ਛਾਵਾਂ ਵੀ ਓਨੀ ਕਰਦੀ ਸੀ। ਉਹ ਸੋਚਦੀ ਸੀ ਕਿ ਜੇ ਵੱਡਾ ਕਮਾਏਗਾ ਤੇ ਉਦੋਂ ਦੇਖ ਲਾਂਗੇ। ਪਰ ਹੁਣ ਸਾਡੀ ਦੋਨਾਂ ਦੀ ਹੀ ਆਮਦਨ ਨਹੀਂ ਸੀ ਤੇ ਸੱਸ ਨੇ ਕੀ ਕੀਤਾ, ਸਾਨੂੰ ਵੱਖਰੇ ਹੋਣ ਦਾ ਫਰਮਾਨ ਜਾਰੀ ਕਰ ਦਿੱਤਾ। ਤੇ ਹੁਣ ਸ਼ੁਰੂ ਹੋਇਆ ਸਾਡੀ ਜ਼ਿੰਦਗੀ 'ਚ ਪਿੰਨ ਟੂ ਪਲੇਨ ਕਹਿ ਲਓ ਜਾਂ ਕੱਖ ਤੋਂ ਲੱਖ ਦਾ ਸਫ਼ਰ। ਮੈਂ ਸੋਚਿਆ ਕਿ ਜੋ ਵੀ ਕਰਨਾ ਹੁਣ ਤਾਂ ਇੱਥੇ ਹੀ ਕਰਨਾ, ਮੈਨੂੰ ਹੰਭਲਾ ਮਾਰਨਾ ਪਏਗਾ ਤਾਂ ਹੀ ਮੈਂ ਅੱਗੇ ਵਧਾਂਗੀ। ਸੋ ਅਸੀਂ ਦੋਵਾਂ ਜੀਆਂ ਨੇ ਫੈਸਲਾ ਕੀਤਾ ਕਿ ਅਸੀਂ ਜਲਦੀ ਤੋਂ ਜਲਦੀ ਨੌਕਰੀ ਲੱਭਣੀ ਹੈ। ਇਸੇ ਤਰ੍ਹਾਂ ਹੀ ਹੋਇਆ। ਉੱਨੀ ਸੌ ਨੜਿਨਵੇਂ ਦਾ ਸਮਾਂ ਸੀ। ਵਿਆਹ ਤੋਂ ਬਾਅਦ ਹੀ ਮੈਨੂੰ ਪਤਾ ਲੱਗਾ ਕਿ ਮੇਰੇ ਹਸਬੈਂਡ ਸਿਰਫ ਦਸ ਜਮਾਤਾਂ ਹੀ ਪੜ੍ਹੇ ਨੇ। ਉਹਨਾਂ ਨੂੰ ਕਿਤੇ ਨਾ ਕਿਤੇ ਦੋ ਹਜ਼ਾਰ ਰੁਪਏ ਮਹੀਨੇ ਦੀ ਨੌਕਰੀ ਮਿਲ ਗਈ ਤੇ ਮੈਨੂੰ ਕਿਸੇ ਸਕੂਲ ਵਿੱਚ ਬਾਰਾਂ ਸੌ ਰੁਪਏ ਮਹੀਨੇ ਦੀ ਨੌਕਰੀ ਮਿਲੀ। ਦੋ ਹੀ ਜੀ ਸਾਂ ਅਜੇ ਤੇ ਚਲੋ ਇੰਨੇ ਨਾਲ ਹੀ ਘਰ ਦਾ ਗੁਜ਼ਾਰਾ ਚੱਲ ਜਾਂਦਾ ਸੀ। ਹੌਲੀ ਹੌਲੀ ਮੈਂ ਘਰ ਟਿਊਸ਼ਨਾਂ ਵੀ ਪੜ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਜ਼ਿੰਦਗੀ ਦੀ ਗੱਡੀ ਥੋੜ੍ਹੀ ਜਿਹੀ ਪਟੜੀ ਤੇ ਆਉਣੀ ਸ਼ੁਰੂ ਹੋਈ ਤਾਂ ਸਾਡੇ ਘਰ ਇੱਕ ਨੰਨੀ ਪਰੀ ਆ ਗਈ। ਪਰ ਘਰ ਵਿੱਚ ਨੰਨੀ ਪਰੀ ਦੇ ਆਉਣ ਦੀ ਸੱਸ ਨੂੰ ਕੋਈ ਖੁਸ਼ੀ ਨਹੀਂ ਸੀ। ਉਹਨੂੰ ਤਾਂ ਪੋਤਰੇ ਦੀ ਚਾਹਤ ਸੀ। ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਮੈਂ ਹਸਪਤਾਲ ਤੋਂ ਆਪਣੀ ਨੰਨੀ ਪਰੀ ਨੂੰ ਲੈ ਕੇ ਘਰ ਆ ਰਹੀ ਸੀ ਤਾਂ ਮੈਂ ਰੋਂਦੀ ਘਰ ਆਈ ਸੀ, ਕਿਉਂਕਿ ਮੇਰੇ ਮਨ ਵਿੱਚ ਇਹੀ ਚਿੰਤਾ ਸੀ, ਡਰ ਸੀ ਕਿ ਮੈਂ ਇਹ ਛੋਟੀ ਜਿਹੀ ਜਾਨ ਨੂੰ ਕਿਵੇਂ ਪਾਲਾਂਗੀ। ਮੈਨੂੰ ਤਾਂ ਕੋਈ ਸਮਝ ਨਹੀਂ ਹੈ। ਘਰ ਵਿੱਚ ਬਜ਼ੁਰਗ ਹੋਣ, ਸਾਥ ਹੋਵੇ ਵੱਡਿਆਂ ਦਾ ਤੇ ਉਹ ਬਹੁਤ ਕੁਝ ਦੱਸਦੇ ਨੇ, ਤੇ ਜੇ ਮੈਨੂੰ ਕਿਸੇ ਨੇ ਪੱਲਾ ਨਾ ਫੜਾਇਆ ਤਾਂ ਮੈਂ ਕੀ ਕਰਾਂਗੀ। ਮੈਂ ਉਹਨੂੰ ਲੈ ਕੇ ਘਰ ਤਾਂ ਆ ਗਈ, ਪਰ ਪਰਮਾਤਮਾ ਦੀ ਕਿਰਪਾ ਨਾਲ ਉਹ ਔਖਾ ਸਮਾਂ ਵੀ ਸੌਖਾ ਹੋ ਗਿਆ। ਜਿਹੜੇ ਸਕੂਲ ਮੈਂ ਪੜ੍ਹਾਉਂਦੀ ਸੀ, ਉੱਥੋਂ ਦੀਆਂ ਸਹੇਲੀਆਂ ਭੈਣਾਂ ਰੋਜ਼ ਥੋੜ੍ਹੇ ਸਮੇਂ ਲਈ ਮੇਰੇ ਕੋਲ ਆ ਜਾਇਆ ਕਰਦੀਆਂ ਸੀ ਤੇ ਉਹ ਸਮਾਂ ਵੀ ਲੰਘ ਗਿਆ।
ਬੱਚੀ ਜਦੋਂ ਤਿੰਨ ਸਾਲ ਦੀ ਹੋਈ ਤਾਂ ਮੈਂ ਸੋਚਿਆ ਕਿ ਮੈਂ ਘਰ ਨਹੀਂ ਬੈਠਣਾ, ਮੈਂ ਅੱਗੋਂ ਪੜ੍ਹਨਾ, ਜ਼ਿੰਦਗੀ 'ਚ ਅੱਗੇ ਵਧਣਾ। ਮੈਂ ਆਪਣੇ ਪਤੀ ਨਾਲ ਸਲਾਹ ਕੀਤੀ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੂੰ ਬੀਐਡ ਦਾ ਐਂਟਰੈਂਸ ਟੈਸਟ ਦੇ, ਜੇਕਰ ਕਲੀਅਰ ਹੋ ਗਿਆ ਤੇ ਤੂੰ ਅੱਗੋਂ ਪੜ੍ਹ ਲਈ। ਇਸੇ ਤਰ੍ਹਾਂ ਕੀਤਾ, ਮੈਂ ਟੈਸਟ ਦਿੱਤਾ, ਕਲੀਅਰ ਹੋ ਗਿਆ ਔਰ ਜਦੋਂ ਸੀਟ ਮਿਲ ਗਈ ਤਾਂ ਅਸੀਂ ਇਹ ਸੋਚਿਆ ਕਿ ਬੱਚੀ ਨੂੰ ਵੀ ਅਸੀਂ ਹੁਣ ਸਕੂਲ ਪਾ ਚੁੱਕੇ ਹਾਂ ਤੇ ਉਹਨੂੰ ਸਕੂਲ ਕੌਣ ਭੇਜੇਗਾ। ਮੇਰੇ ਪਤੀ ਨੇ ਪੂਰੀ ਸਪੋਰਟ ਕੀਤੀ ਮੇਰੀ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਇਹਨੂੰ ਤਿਆਰ ਕਰਕੇ ਮੈਂ ਭੇਜਾਂਗਾ ਤੇ ਤੂੰ ਕਾਲਜ ਜਾਇਆ ਕਰ। ਇਸੇ ਤਰ੍ਹਾਂ ਹੀ ਕੀਤਾ, ਪਰ ਕਾਲਜ ਜਾਣਾ ਕਿਹੜਾ ਸੌਖਾ ਸੀ। ਜਲੰਧਰ ਦੇ ਗੌਰਮੈਂਟ ਕਾਲਜ 'ਚ ਸੀਟ ਮਿਲੀ ਸੀ ਤੇ ਮੈਂ ਅੰਮ੍ਰਿਤਸਰ ਸੀ। ਹਰ ਰੋਜ਼ ਸਵੇਰੇ ਧੁੰਦਾਂ ਬਾਰਿਸ਼ਾਂ ਵਿੱਚ ਟ੍ਰੇਨ ਫੜਨੀ, ਸਵੇਰੇ ਪੰਜ ਵਜੇ ਤੜਕੇ ਟ੍ਰੇਨ ਤੇ ਜਾਣਾ ਤੇ ਬਾਅਦ ਵਿੱਚ ਛੁੱਟੀ ਸਮੇਂ ਤਿੰਨ ਵਜੇ ਦੌੜ ਕੇ ਸਟੇਸ਼ਨ ਤੇ ਪਹੁੰਚਣਾ, ਪੰਜ ਵਜੇ ਘਰ ਆਉਣਾ, ਘਰ ਆ ਕੇ ਲੈਸਨ ਪਲਾਨ ਬਣਾਉਣੇ, ਮਾਡਲ ਬਣਾਉਣੇ, ਘਰ ਦਾ ਕੰਮ ਕਰਨਾ ਤੇ ਸਵੇਰੇ ਫੇਰ ਟ੍ਰੇਨ ਫੜਨੀ। ਇਹ ਸਾਰੇ ਕੰਮ ਵਿੱਚ ਇੰਝ ਲੱਗ ਰਿਹਾ ਸੀ ਕਿ ਜ਼ਿੰਦਗੀ ਬਹੁਤ ਹੀ ਤੇਜ਼ ਦੌੜ ਰਹੀ ਹੈ। ਪਰ ਕਿਸੇ ਤਰ੍ਹਾਂ ਇਹ ਸਾਲ ਵੀ ਲੰਘ ਗਿਆ ਔਰ ਮੈਂ ਫਸਟ ਡਿਵੀਜ਼ਨ ਵਿੱਚ ਬੀਐਡ ਵੀ ਪਾਸ ਕਰ ਲਈ। ਹੁਣ ਜਦੋਂ ਬੀਐਡ ਪਾਸ ਕਰਨ ਮਗਰੋਂ ਮੈਂ ਕਿਸੇ ਸਕੂਲ ਨੌਕਰੀ ਲੈਣ ਗਈ ਤਾਂ ਉਹਨਾਂ ਨੇ ਮੈਨੂੰ ਪਤਾ ਕੀ ਸੁਣਾਇਆ। ਉਹ ਕਹਿਣ ਲੱਗੇ ਕਿ ਤੁਸੀਂ ਬੀਐਡ ਵਿੱਚ ਤਾਂ ਟੀਚਿੰਗ ਸਬਜੈਕਟ ਪੰਜਾਬੀ ਰੱਖਿਆ, ਪਰ ਬੀਏ 'ਚ ਤੁਸੀਂ ਇਲੈਕਟਿਵ ਪੰਜਾਬੀ ਨਹੀਂ ਪੜ੍ਹੀ। ਦੇਖੋ, ਹਲੇ ਮੈਂ ਜਨਰਲ ਪੰਜਾਬੀ ਪੜ੍ਹੀ ਹੋਈ ਸੀ, ਪਰ ਫਿਰ ਵੀ ਉਹਨਾਂ ਨੇ ਮੇਰੇ ਅੱਗੇ ਇਹ ਮੁਸ਼ਕਲ ਖੜ੍ਹੀ ਕਰ ਦਿੱਤੀ। ਚਲੋ, ਮੈਂ ਸੋਚਿਆ ਕਿ ਇਹ ਪ੍ਰੋਬਲਮ ਤਾਂ ਮੈਨੂੰ ਬਾਰ-ਬਾਰ ਆਏਗੀ, ਜਿਸ ਵੀ ਸਕੂਲ 'ਚ ਜਾਵਾਂਗੀ ਬਾਰ-ਬਾਰ ਉੱਥੇ ਮੈਂ ਮੁਸ਼ਕਲ ਨੂੰ ਫੇਸ ਕਰਾਂਗੀ। ਤੇ ਮੈਂ ਹਾਰ ਕੇ ਫੈਸਲਾ ਕੀਤਾ ਬੀਏ ਦੇ ਤਿੰਨੇ ਸਾਲਾਂ ਦੇ ਪੇਪਰ ਜਿਹੜੇ ਆ ਉਹ ਮੈਂ ਦਿਆਂਗੀ ਇਲੈਕਟਿਵ ਪੰਜਾਬੀ ਦੇ। ਐਸੇ ਤਰ੍ਹਾਂ ਕੀਤਾ ਔਰ ਇਲੈਕਟਿਵ ਪੰਜਾਬੀ ਦੀ ਬੀਏ ਦੇ ਤਿੰਨੇ ਸਾਲਾਂ ਦੇ ਮੈਂ ਪੇਪਰ ਜਿਹੜੇ ਆ ਉਹ ਦੇ ਦਿੱਤੇ। ਹੁਣ ਮੇਰੇ ਘਰ ਬੇਟਾ ਹੋ ਗਿਆ। ਹੁਣ ਸਾਰੇ ਕਹਿਣ ਲੱਗੇ ਕਿ ਤੁਸੀਂ ਇਹਨੂੰ ਛੱਡ ਕੇ ਨਾ ਜਾਇਓ, ਕਿਉਂਕਿ ਜਿਹੜੇ ਪੁੱਤ ਹੁੰਦੇ ਨਾ ਬੜੀਆਂ ਸੁੱਖਾਂ ਨਾਲ ਮਿਲਦੇ ਆ, ਤੇ ਇਹ ਨਾ ਕਰੀਂ ਕਿ ਮੈਂ ਇਹਨੂੰ ਛੱਡ ਕੇ ਨੌਕਰੀ ਤੇ ਚਲ ਜਾਵਾਂ ਤੇ ਜਾਂ ਮੈਂ ਕੁਝ ਹੋਰ ਕਰਨ ਲੱਗ ਜਾਵਾਂ, ਤੂੰ ਇਹਦਾ ਹੀ ਧਿਆਨ ਰੱਖੀਂ। ਸਾਰੇ ਬੜੀਆਂ ਸਲਾਹਾਂ ਦੇਣ ਲੱਗੇ ਤੇ ਉਹ ਇਹੋ ਜਿਹੀਆਂ ਸਲਾਹਾਂ ਦੇਣ ਲੱਗੇ ਕਿ ਹੁਣ ਇਹ ਅੱਗੇ ਨਾ ਵਧੇ। ਪਰ ਮੈਂ ਕਿੱਥੇ ਰੁਕਣ ਵਾਲੀ ਸੀ। ਮੈਂ ਸੋਚਿਆ ਹੁਣ ਜਿਹੜਾ ਦੋ ਸਾਲ ਇਹਦੇ ਕੋਲ ਘਰ ਰਹਿਣਾ, ਉਸੇ ਦੋ ਸਾਲ ਵਿੱਚ ਮੈਂ ਆਪਣੀ ਇੱਕ ਐਮ ਏ ਕਰ ਲਵਾਂਗੀ। ਮੈਂ ਐਮ ਏ ਪੋਲੀਟੀਕਲ ਸਾਇੰਸ ਵਿੱਚ ਐਡਮਿਸ਼ਨ ਲਈ ਤੇ ਆਪਣੀ ਐਮ ਏ ਉਹਦੇ ਦੋ ਸਾਲ ਦੇ ਹੋਣ ਦੇ ਨਾਲ ਨਾਲ ਹੀ ਕੰਪਲੀਟ ਕਰ ਲਈ। ਇੱਕ ਦਿਨ ਮੈਂ ਆਪਣੇ ਬੇਟੇ ਨੂੰ ਖਾਣਾ ਖਵਾ ਰਹੀ ਸੀ। ਜੁਲਾਈ ਦਾ ਮਹੀਨਾ ਸੀ, ਬਰਸਾਤਾਂ ਦਾ ਮਹੀਨਾ, ਲਗਾਤਾਰ ਬਰਸਾਤਾਂ ਹੋ ਰਹੀਆਂ ਸੀ, ਜਿਹਦੇ ਕਰਕੇ ਜਦੋਂ ਮੈਂ ਬੇਟੇ ਨੂੰ ਖਾਣਾ ਖਵਾ ਰਹੀ ਸੀ, ਪਿਛਲੇ ਕਮਰੇ ਦੀ ਧਮਾਕੇ ਨਾਲ ਛੱਤ ਡਿੱਗ ਪਈ। ਉਹ ਮੰਜ਼ਰ ਇੰਨਾ ਭਿਆਨਕ ਸੀ, ਇੰਨਾ ਭਿਆਨਕ ਕਿ ਅੱਜ ਵੀ ਉਹਨੂੰ ਯਾਦ ਕਰਕੇ ਮੇਰੀਆਂ ਲੱਤਾਂ ਕੰਬ ਜਾਂਦੀਆਂ ਨੇ। ਮੇਰੇ ਅੰਦਰ ਉਹ ਖੌਫ ਅੱਜ ਵੀ ਮੌਜੂਦ ਹੈ। ਮੈਂ ਆਪਣੇ ਮੁੰਡੇ ਨੂੰ ਚੁੱਕਿਆ, ਸੀਨੇ ਨਾਲ ਲਾਇਆ ਤੇ ਬਾਹਰ ਨੂੰ ਦੌੜੀ। ਮੁੜ ਕੇ ਮੈਂ ਘਰ 'ਚ ਪੈਰ ਨਹੀਂ ਪਾਇਆ।
ਤੇ ਅੱਜ ਵੀ ਜੇ ਕੋਈ ਗਰਮੀ ਦੇ ਦਿਨਾਂ 'ਚ ਰੱਬ ਅੱਗੇ ਪੁਕਾਰ ਕਰਦਾ ਕਿ ਰੱਬਾ ਮੀਂਹ ਪਾ ਦੇ, ਤੇ ਸਭ ਤੋਂ ਪਹਿਲਾਂ ਮੇਰੇ ਮਨ 'ਚ ਇਹ ਖਿਆਲ ਆਉਂਦਾ ਕਿ ਕਿਸੇ ਗਰੀਬ ਦੀ ਛੱਤ ਨਾ ਡਿੱਗ ਜਾਵੇ। ਅਸੀਂ ਥੋੜ੍ਹੀ ਦੇਰ ਬਾਅਦ ਹੀ ਕਿਰਾਏ ਦੇ ਮਕਾਨ 'ਚ ਸ਼ਿਫਟ ਹੋ ਗਏ। ਹੁਣ ਮੈਂ ਉਸ ਤੋਂ ਬਾਅਦ ਤਰਸੀਕੇ ਪਿੰਡ ਵਿੱਚ ਜਾ ਕੇ ਪੜ੍ਹਾਉਣਾ ਸ਼ੁਰੂ ਕੀਤਾ। ਉੱਥੋਂ ਦੇ ਪ੍ਰਿੰਸੀਪਲ ਮੈਮ ਦੀ ਫੋਨ ਆਇਆ ਕਿ ਤੂੰ ਸਾਡੇ ਸਕੂਲ ਆ ਜਾ, ਕੋਈ ਗੱਲ ਨਹੀਂ, ਬੇਟਾ ਛੋਟਾ, ਅਸੀਂ ਸਾਂਭ ਲਾਂਗੇ, ਬਸ ਤੂੰ ਇਹਨੂੰ ਲੈ ਕੇ ਆ ਜਾ। ਉਹ ਚੰਗੀ ਤਰ੍ਹਾਂ ਜਾਣਦੇ ਸੀ ਕਿ ਕੁੜੀ ਬਹੁਤ ਮਿਹਨਤੀ ਹੈ ਔਰ ਉਹਨਾਂ ਦਾ ਐਨੂਅਲ ਫੰਕਸ਼ਨ ਵੀ ਆਉਣ ਵਾਲਾ ਸੀ, ਸੋ ਇਹ ਸਾਰਾ ਸੰਭਾਲ ਲਏਗੀ, ਇਸ ਕਰਕੇ ਉਹਨਾਂ ਨੇ ਮੈਨੂੰ ਬੁਲਾ ਲਿਆ। ਮੈਂ ਵੀ ਇੰਝ ਹੀ ਕੀਤਾ, ਮੁੰਡਾ ਚੁੱਕਿਆ, ਬੱਸ ਫੜੀ ਤੇ ਤਰਸੀਕੇ ਪਹੁੰਚ ਗਈ। ਕੀ ਦੱਸਾਂ ਮੈਂ ਤੁਹਾਨੂੰ, ਅਸਾਂ ਬਹੁਤ ਮੁਸ਼ੱਕਤਾਂ ਘਾਲੀਆਂ ਨੇ, ਕੰਮਾਂ ਵਿੱਚ ਉਮਰਾਂ ਗਾਲੀਆਂ ਨੇ, ਰਾਤਾਂ ਨੂੰ ਰੌਸ਼ਨੀਆਂ ਬਾਲੀਆਂ ਨੇ, ਅਸਾਂ ਬਹੁਤ ਮੁਸ਼ੱਕਤਾਂ ਘਾਲੀਆਂ ਨੇ। ਬੱਚਿਆਂ ਨੂੰ ਗੋਦੀ ਫੜਦੇ ਸਾਂ ਤੇ ਨੱਠ ਕੇ ਬੱਸਾਂ ਚੜ੍ਹਦੇ ਸਾਂ। ਇੰਜ ਨੱਠਦਿਆਂ ਭੱਜਦਿਆਂ ਜ਼ਿੰਦਗੀ 'ਚ ਅਸਾਂ ਔਲਾਦਾਂ ਪਾਲੀਆਂ ਨੇ, ਅਸਾਂ ਬਹੁਤ ਮੁਸ਼ੱਕਤਾਂ ਘਾਲੀਆਂ ਨੇ। ਫਿਰ ਵੀ ਇੰਨੀਆਂ ਮੁਸ਼ੱਕਤਾਂ ਘਾਲ ਕੇ ਵੀ ਜੇ ਬੰਦੇ ਨੂੰ ਜ਼ਿੰਦਗੀ 'ਚ ਉਹਦਾ ਫਲ ਮਿਲ ਜਾਵੇ ਨਾ, ਤੇ ਜ਼ਿੰਦਗੀ ਸਫਲ ਹੋ ਜਾਂਦੀ ਹੈ। ਥੋੜ੍ਹੀ ਦੇਰ ਬਾਅਦ ਹੀ ਅਸੀਂ ਆਪਣਾ ਸੋਹਣਾ ਜਿਹਾ ਇੱਕ ਮਕਾਨ ਵੀ ਬਣਾ ਲਿਆ। ਹੁਣ ਤੁਸੀਂ ਦੇਖੋ, ਪਹਿਲੇ ਮੈਂ ਬੀਐਡ ਕੀਤੀ, ਫਿਰ ਬੀਏ ਦੇ ਤਿੰਨੇ ਸਾਲਾਂ ਦੇ ਪੇਪਰ ਦਿੱਤੇ, ਐਮਏ ਕੀਤੀ ਤੇ ਹੁਣ ਦਿਲ 'ਚ ਸੋਚਿਆ ਕਿ ਜੇ ਐਮਏ ਕਰ ਹੀ ਲਈ ਹੈ ਤੇ ਕਿਉਂ ਨਾ ਯੂਜੀਸੀ ਦਾ ਟੈਸਟ ਵੀ ਦੇ ਦਾਂ। ਯੂਜੀਸੀ ਦੀ ਤਿਆਰੀ ਕੀਤੀ। ਅਜੇ ਉਧਰੋਂ ਵਿਹਲੀ ਹੋਈ ਸੀ ਕਿ ਸੀ ਟੈਟ ਲਈ ਫਰਮਾਨ ਜਾਰੀ ਹੋ ਗਿਆ ਸੀਬੀਐਸਈ ਵੱਲੋਂ ਕਿ ਜੇਕਰ ਕਿਸੇ ਨੇ ਅਧਿਆਪਕਾ ਦੇ ਤੌਰ ਤੇ ਸਕੂਲ 'ਚ ਪੜ੍ਹਾਉਣਾ ਤੇ ਉਹਦਾ ਸੀ ਟੈਟ ਜਿਹੜਾ ਉਹ ਪਾਸ ਹੋਣਾ ਚਾਹੀਦਾ। ਠੀਕ ਹੈ ਜੀ, ਅਸੀਂ ਉਹਦੇ ਲਈ ਵੀ ਤਿਆਰ ਹੋ ਗਏ, ਸੀ ਟੈਟ ਵੀ ਪਾਸ ਹੋ ਗਿਆ ਤੇ ਨਾਲ ਨਾਲ ਹੀ ਪੜ੍ਹਦੀ ਵੀ ਰਹੀ ਤੇ ਪੜ੍ਹਾਉਂਦੀ ਵੀ ਰਹੀ ਤੇ ਵੱਖਰੇ ਵੱਖਰੇ ਸਕੂਲਾਂ ਦੇ ਅਨੁਭਵ ਜਿਹੜੇ ਆ ਉਹ ਇਕੱਠੇ ਕਰਦੀ ਰਹੀ। ਮੈਨੂੰ ਤੇ ਲੱਗਦਾ ਕਿ ਜੇ ਤੁਹਾਡੇ ਕੋਲ ਸਵੈ ਵਿਸ਼ਵਾਸ ਦਾ ਬੀਜ ਹੈ ਤਾਂ ਤੁਸੀਂ ਉਹਨੂੰ ਸਵੈ ਪ੍ਰੇਰਨਾ ਦਾ ਪਾਣੀ ਹਮੇਸ਼ਾ ਦਿੰਦੇ ਰਹੋ। ਤੁਹਾਡੀ ਜ਼ਿੰਦਗੀ 'ਚ ਜ਼ਿੰਦਾ ਦਿਲੀ ਦੇ ਜਿਹੜੇ ਫੁੱਲ ਹੈ ਉਹ ਜ਼ਰੂਰ ਖਿੜਨਗੇ। ਤੁਹਾਨੂੰ ਪਤਾ, ਮੈਨੂੰ ਸਿਰਫ ਆਪਣੀ ਜ਼ਿੰਦਗੀ 'ਚ ਹੀ ਸਵੈ ਵਿਸ਼ਵਾਸ ਨਹੀਂ ਭਰਨਾ ਪਿਆ, ਇਹ ਸਵੈ ਵਿਸ਼ਵਾਸ ਮੈਨੂੰ ਆਪਣੇ ਪਤੀ ਦੀ ਜ਼ਿੰਦਗੀ 'ਚ ਵੀ ਭਰਨਾ ਪਿਆ ਏ। ਮਾਂ ਉਹਦੇ ਨਾਲ ਬਹੁਤਾ ਪਿਆਰ ਕਰਦੀ ਨਹੀਂ ਸੀ ਕਿਉਂਕਿ ਛੋਟਾ ਪੁੱਤ ਜ਼ਿਆਦਾ ਕਮਾਊ ਸੀ, ਉਹਨੂੰ ਉਹਦੇ ਹਿਸਾਬ ਨਾਲ ਹੀ ਵਰਤਿਆ ਜਾਂਦਾ ਸੀ। ਉਹਦਾ ਨਤੀਜਾ ਕੀ ਨਿਕਲਿਆ? ਉਹਨਾਂ ਦੇ ਅੰਦਰ ਕੌਨਫੀਡੈਂਸ ਦੀ ਘਾਟ ਹੋ ਗਈ। ਉਹਨਾਂ ਨੂੰ ਹਮੇਸ਼ਾ ਦੁਤਕਾਰਿਆ ਜਾਂਦਾ ਸੀ ਤੇ ਉਹਨਾਂ ਨੂੰ ਲੱਗਣ ਲੱਗਾ ਕਿ ਮੈਂ ਤਾਂ ਕੁਝ ਕਰ ਹੀ ਨਹੀਂ ਸਕਦਾ। ਮੈਂ ਫਿਰ ਇੱਕ ਸਟੈਪ ਚੁੱਕਿਆ ਕਿ ਜੇ ਮੇਰਾ ਪਤੀ ਮੇਰਾ ਇੰਨਾ ਸਹਾਰਾ ਬਣਦਾ ਤੇ ਕਿਉਂ ਨਾ ਮੈਂ ਵੀ ਉਹਦਾ ਸਹਾਰਾ ਬਣਾ। ਉਹਨਾਂ ਨੂੰ ਮੈਂ ਬਾਰ੍ਹਵੀਂ ਜਿਹੜੀ ਹੈ ਉਹ ਪ੍ਰਾਈਵੇਟ ਤੌਰ ਤੇ ਕਰਵਾਈ, ਇੱਕ ਕੰਪਿਊਟਰ ਕੋਰਸ ਕਰਵਾਇਆ ਤਾਂ ਕਿ ਉਹਨਾਂ ਦੇ ਵੀ ਜਿਹੜੀ ਹੈ ਪਰਸਨੈਲਿਟੀ ਡਿਵੈਲਪ ਹੋਵੇ ਤੇ ਉਹ ਸਮਾਜ 'ਚ ਉੱਚਾ ਸਿਰ ਕਰਕੇ ਚੱਲ ਸਕਣ।
ਉਸ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਨੇ ਡੀ ਫਾਰਮੇਸੀ ਵੀ ਕਰ ਲਈ। ਇਹ ਸਾਰੀ ਮਿਹਨਤ ਕਰਨ ਤੋਂ ਬਾਅਦ ਅਖੀਰ ਮੇਰੀ ਮਿਹਨਤ ਜਿਹੜੀ ਹੈ ਉਹ ਰੰਗ ਲਿਆਈ। ਉਹਨਾਂ ਨੂੰ ਇੱਕ ਬਹੁਤ ਹੀ ਵਧੀਆ ਫਾਰਮਾਸਿਊਟੀਕਲ ਕੰਪਨੀ ਦੇ ਵਿੱਚ ਨੌਕਰੀ ਮਿਲ ਗਈ। ਹੁਣ ਸਾਰੇ ਭੈਣ ਭਰਾ, ਰਿਸ਼ਤੇਦਾਰ ਹੈਰਾਨ ਸੀ ਕਿ ਜਿਹੜਾ ਮੁੰਡਾ ਖੁੱਲ੍ਹ ਕੇ ਸਾਡੇ ਨਾਲ ਘਰ ਵੀ ਗੱਲ ਨਹੀਂ ਸੀ ਕਰਦਾ, ਉਹ ਇੰਨੇ ਇੰਨੇ ਵੱਡੇ ਡਾਕਟਰਸ ਕੋਲ ਜਾਂਦਾ, ਉਹਨਾਂ ਨਾਲ ਬੜੇ ਕੌਨਫੀਡੈਂਸ ਨਾਲ ਗੱਲ ਕਰਦਾ। ਨਹੀਂ ਤਾਂ ਉਹ ਕੀ ਕਰਦੇ ਸੀ, ਦੋ ਕੁ ਦਿਨ ਕੰਮ ਤੇ ਜਾਣਾ, ਤੀਜੇ ਦਿਨ ਕਹਿਣਾ ਕਿ ਇਹ ਮੇਥੋਂ ਹੋਣਾ ਹੀ ਨਹੀਂ। ਫਿਰ ਮੈਨੂੰ ਉਹਨਾਂ ਨੂੰ ਮੋਟੀਵੇਟ ਕਰਨਾ ਪੈਂਦਾ ਸੀ, ਹੌਸਲਾ ਦੇਣਾ ਪੈਂਦਾ ਸੀ ਕਿ ਨਹੀਂ, ਤੁਸੀਂ ਕਰ ਲਓਗੇ, ਕਰ ਸਕਦੇ ਹੋ ਤੁਸੀਂ ਔਰ ਕਰੋਗੇ ਵੀ। ਮੈਂ ਉਹਨਾਂ ਦੀ ਉਸ ਕੰਮ ਦੇ ਵਿੱਚ ਮਦਦ ਕਰਦੀ ਸੀ ਜਿੱਥੇ ਮੈਂ ਉਹਨਾਂ ਦਾ ਸਾਥ ਦੇ ਸਕਾਂ। ਬਹੁਤ ਸਾਰੇ ਕੰਮ ਹੁੰਦੇ ਆ, ਕੋਈ ਰਿਪੋਰਟ ਤਿਆਰ ਕਰਨੀ, ਕੋਈ ਲਿਸਟ ਬਣਾਉਣੀ, ਮੈਂ ਖੁਦ ਕੋਲੋਂ ਬਣਾ ਕੇ ਦਿੰਦੀ ਸਾਂ ਕਿ ਲਓ, ਮੈਂ ਤੁਹਾਡਾ ਸਾਥ ਦਿੰਦੀ ਹਾਂ, ਤੁਸੀਂ ਅੱਗੇ ਵਧੋ, ਤੁਸੀਂ ਕਰ ਲਓਗੇ। ਇਹ ਜੋ ਰੋਜ਼-ਰੋਜ਼ ਉਹਨਾਂ ਨੂੰ ਜਿਹੜੀ ਪ੍ਰੇਰਨਾ ਦਿੱਤੀ ਜਾਂਦੀ ਸੀ, ਉਹਦਾ ਨਤੀਜਾ ਨਿਕਲਿਆ ਕਿ ਉਹ ਵਧੀਆ ਤਰੀਕੇ ਨਾਲ ਸੈੱਟ ਹੋ ਗਏ। ਇੱਥੋਂ ਤੱਕ ਤਾਂ ਸਾਡੀ ਜ਼ਿੰਦਗੀ ਦਾ ਸਫ਼ਰ ਬਹੁਤ ਵਧੀਆ ਰਿਹਾ। ਫਿਰ ਮੈਂ ਸੋਚਿਆ ਕਿ ਮੈਂ ਇੰਨੀ ਦੂਰ ਦੂਰ ਪਿੰਡਾਂ 'ਚ ਪੜ੍ਹਾਉਣ ਜਾਂਦੀ ਹਾਂ, ਕਿਉਂ ਨਾ ਮੈਂ ਸ਼ਹਿਰ ਦੇ ਸਕੂਲ 'ਚ ਪੜ੍ਹਾਵਾਂ ਤੇ ਨਾਲੇ ਬੱਚਿਆਂ ਦੇ ਕੋਲ ਵੀ ਹੋਵਾਂਗੀ। ਇਸੇ ਤਰ੍ਹਾਂ ਕੀਤਾ, ਇੱਕ ਕਨਵੈਂਟ ਸਕੂਲ ਦੇ ਵਿੱਚ ਮੈਂ ਗਈ ਪੜ੍ਹਾਉਣ ਲਈ, ਪੰਜਾਬੀ ਭਾਸ਼ਾ ਪੜ੍ਹਾਉਂਦੀ ਸੀ। ਤੇ ਮੈਂ ਉਹਨਾਂ ਨੂੰ ਜਦੋਂ ਦੱਸਿਆ ਆਪਣੇ ਬਾਰੇ ਸਾਰਾ, ਕੁਆਲੀਫਿਕੇਸ਼ਨ ਦੱਸੀ, ਤੇ ਉਹਨਾਂ ਦਾ ਕਹਿਣਾ ਸੀ ਕਿ ਠੀਕ ਹੈ, ਪੰਜਾਬੀ ਦੇ ਪੀਰੀਅਡ ਤੁਸੀਂ ਪੰਜਾਬੀ ਬੋਲ ਸਕਦੇ ਹੋ, ਪਰ ਬਾਕੀ ਸਾਰਾ ਦਿਨ ਤੁਸੀਂ ਇੰਗਲਿਸ਼ 'ਚ ਹੀ ਗੱਲ ਕਰਨੀ ਹੈ। ਲਓ ਜੀ, ਮੇਰੇ ਪੜ੍ਹਨ ਪੜ੍ਹਾਉਣ ਦਾ ਕੰਮ ਫੇਰ ਸ਼ੁਰੂ ਹੋ ਗਿਆ। ਦੋ ਵਜੇ ਤੱਕ ਸਕੂਲ ਜਾਣਾ ਤੇ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਆਈਲੈਟਸ ਇੱਕ ਸੈਂਟਰ ਨੂੰ ਮੈਂ ਜੁਆਇਨ ਕੀਤਾ ਔਰ ਉੱਥੇ ਜਾ ਕੇ ਇੰਗਲਿਸ਼ ਸਪੀਕਿੰਗ ਦੀਆਂ ਕਲਾਸਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤਿੰਨ ਤੋਂ ਪੰਜ ਮੈਂ ਉੱਥੇ ਜਾਣਾ ਸ਼ੁਰੂ ਕਰ ਦਿੱਤਾ। ਦੋ ਤਿੰਨ ਮਹੀਨੇ ਇਹ ਕੰਮ ਚੱਲਦਾ ਰਿਹਾ। ਹੌਲੀ ਹੌਲੀ ਕੀ ਹੋਇਆ, ਸਕੂਲਾਂ ਦੇ ਵਿੱਚ ਤਕਨੀਕੀ ਢੰਗ ਨਾਲ ਜਿਹੜੇ ਕੰਮ ਹੋਣੇ ਸ਼ੁਰੂ ਹੋ ਗਏ। ਹੁਣ ਕਿਹਾ ਜਾਣ ਲੱਗਾ ਕਿ ਹੋਮਵਰਕ ਆਨਲਾਈਨ ਭੇਜਣਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜਿਹੜੀਆਂ ਸ਼ੀਟਸ ਦੇਣੀਆਂ ਬੱਚਿਆਂ ਨੂੰ, ਅਸਾਈਨਮੈਂਟ ਸ਼ੀਟਸ ਪੰਜਾਬੀ ਭਾਸ਼ਾ ਦੀਆਂ ਵੀ ਜੇ ਭਾਵੇਂ ਦੇਣੀਆਂ, ਟਾਈਪ ਕਰਕੇ ਦੇਣੀਆਂ ਕੰਪਿਊਟਰ ਤੇ। ਇਹ ਹੁਣ ਮੇਰੇ ਲਈ ਪੰਜਾਬੀ ਟਾਈਪਿੰਗ ਅਗਲੀ ਚੁਣੌਤੀ ਸੀ। ਹੁਣ ਮੈਂ ਛੁੱਟੀ ਤੋਂ ਬਾਅਦ ਕੰਪਿਊਟਰ ਸਿੱਖਣ ਲਈ ਜਾਣਾ ਸ਼ੁਰੂ ਕਰ ਦਿੱਤਾ ਕਿ ਮੈਂ ਪੰਜਾਬੀ ਟਾਈਪਿੰਗ ਸਿੱਖਣੀ ਹੈ। ਇਹਨਾਂ ਚੀਜ਼ਾਂ ਨੂੰ ਮੈਂ ਕਦੀ ਵੀ ਨੈਗੇਟਿਵਿਟੀ ਨਾਲ ਨਹੀਂ ਲਿਆ ਕਿ ਮੈਂ ਇੰਨਾ ਕੁਝ ਕਰ ਲਿਆ, ਮੈਂ ਹੁਣ ਇਹ ਨਹੀਂ ਕਰਨਾ। ਮੈਂ ਸੋਚਦੀ ਸਾਂ ਕਿ ਸਮੇਂ ਦੇ ਨਾਲ ਆਪਣੇ ਆਪ ਨੂੰ ਬਦਲਣਾ, ਅਪਡੇਟ ਹੋਣਾ ਇੱਕ ਵਧੀਆ ਗੱਲ ਹੈ ਔਰ ਮੈਂ ਇਹਨੂੰ ਪੋਜ਼ਿਟਿਵ ਵੇ ਨਾਲ ਲੈਂਦੀ ਰਹੀ ਔਰ ਅੱਗੇ ਵਧਦੀ ਗਈ। ਜਿੱਥੇ ਜਿੱਥੇ ਮੈਨੂੰ ਜਿਹੜੇ ਜਿਹੜੇ ਸੁਧਾਰ ਦੀ ਲੋੜ ਪਈ ਹੈ, ਉਹ ਮੈਂ ਕੀਤਾ। ਇਸੇ ਤਰ੍ਹਾਂ ਚਲਦੇ ਚਲਦੇ ਜਦੋਂ ਮੈਂ ਆਪਣੇ ਆਪ ਨੂੰ ਸਾਰਾ ਸੁਧਾਰ ਲਿਆਂਦਾ ਤੇ ਇੱਕ ਵਧੀਆ ਸਕੂਲ 'ਚ ਅੰਮ੍ਰਿਤਸਰ ਦੇ ਮੈਨੂੰ ਨੌਕਰੀ ਮਿਲ ਗਈ। ਹੁਣ ਮੈਂ ਪੜ੍ਹਾਉਣ ਦੇ ਨਾਲ ਨਾਲ ਆਪਣੇ ਸ਼ੌਂਕ ਨੂੰ ਵੀ ਪਾਲ ਰੱਖਿਆ ਸੀ। ਕਵਿਤਾ ਲਿਖਣ ਦੇ ਸ਼ੌਂਕ ਨੂੰ ਨਹੀਂ ਛੱਡਿਆ। ਦੋ ਹਜ਼ਾਰ ਉੱਨੀ 'ਚ ਮੈਂ ਆਪਣੀ ਪਹਿਲੀ ਪੁਸਤਕ ਜਿਹੜੀ ਹੈ ਉਹ ਲਿਖੀ, ਸੁਹਾਵੀਆਂ ਰੁੱਤਾਂ ਦਿਨ ਸੁਹੇਲੜੇ, ਜਿਹੜੀ ਸਾਰੇ ਸਾਲ ਦੇ ਤਿਉਹਾਰ ਤੇ ਸਾਰੇ ਮਹੱਤਵਪੂਰਨ ਦਿਵਸ ਨਾਲ ਸੰਬੰਧਿਤ ਕਵਿਤਾਵਾਂ ਵਾਲੀ ਪੁਸਤਕ ਸੀ। ਮੈਂ ਆਪਣੀ ਉਹ ਪੁਸਤਕ ਸਾਡੇ ਸਤਿਕਾਰਯੋਗ ਪਦਮ ਸ਼੍ਰੀ doctor ਸੁਰਜੀਤ ਪਾਤਰ ਜੀ ਨੂੰ ਭੇਜੀ।
ਉਹਨਾਂ ਨੇ ਉਹ ਪੁਸਤਕ ਪੜ੍ਹੀ ਤੇ ਬਹੁਤ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ ਕਿ ਇਹੋ ਜਿਹੀਆਂ ਬਾਲ ਪੁਸਤਕਾਂ ਦਾ ਹੋਣਾ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਉਹ ਆਪ ਅੰਮ੍ਰਿਤਸਰ ਆਏ ਤੇ ਉਹਨਾਂ ਨੇ ਆਪਣੇ ਹੱਥੀਂ ਮੇਰੀ ਉਹ ਪਲੇਠੀ ਪੁਸਤਕ ਜਿਹੜੀ ਹੈ ਉਹ ਰਿਲੀਜ਼ ਕੀਤੀ। ਜਿਹੜਾ ਉਹਨਾਂ ਦੇ ਆਉਣ ਨਾਲ ਮੇਰਾ ਹੌਸਲਾ ਵਧਿਆ, ਜੋ ਮੈਨੂੰ ਪ੍ਰੇਰਨਾ ਮਿਲੀ, ਉਹ ਇਹੋ ਜਿਹੀ ਸੀ ਕਿ ਮੈਂ ਹੋਰ ਚੰਗੇਰੀਆਂ ਪੁਸਤਕਾਂ ਲਿਖਣ ਦੀ ਕੋਸ਼ਿਸ਼ ਕੀਤੀ। ਮੈਂ ਦਿੱਲੀ, ਲਖਨਊ, ਰਾਸ਼ਟਰੀ, ਅੰਤਰਰਾਸ਼ਟਰੀ ਕਾਨਫਰੰਸਾਂ ਵਿੱਚ ਜਾਣਾ ਸ਼ੁਰੂ ਕੀਤਾ ਤੇ ਬਹੁਤ ਸਾਰੇ ਮਾਣ ਸਨਮਾਨ ਵੀ ਹਾਸਲ ਕੀਤੇ। ਹੁਣ ਅਜਿਹਾ ਦੌਰ ਅਜੇ ਚੱਲ ਹੀ ਰਿਹਾ ਸੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਨੇ ਸਾਰੀ ਦੁਨੀਆ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਉਸੇ ਦੌਰਾਨ ਮੇਰੇ ਪਤੀ ਦੀ ਨੌਕਰੀ ਚਲੀ ਗਈ ਤੇ ਮੈਂ ਜਿਹੜੇ ਸਕੂਲ 'ਚ ਪੜ੍ਹਾਉਂਦੀ ਸੀ ਉੱਥੇ ਮੇਰੀ ਤਨਖਾਹ ਅੱਧੀ ਕਰ ਦਿੱਤੀ ਗਈ। ਅੱਧੀ ਤਨਖਾਹ, ਪਰ ਮੇਰਾ ਕੰਮ ਚਾਰ ਗੁਣਾ ਵੱਧ। ਤੁਹਾਨੂੰ ਪਤਾ ਹੀ ਹੈ ਕਰੋਨਾ ਕਾਲ 'ਚ ਅਧਿਆਪਕਾਂ ਨੇ ਕਿੰਨੀ ਮਿਹਨਤ ਕੀਤੀ ਹੈ। ਆਨਲਾਈਨ ਕਲਾਸਾਂ ਲਾਉਣੀਆਂ, ਇੱਕ ਇੱਕ ਬੱਚੇ ਨੂੰ ਫੋਨ ਕਰਕੇ ਪੁੱਛਣਾ ਕਿ ਤੇਰੀ ਕੀ ਮੁਸ਼ਕਲ ਹੈ, ਕਿਹੜੇ ਵਿਸ਼ੇ 'ਚ ਮੁਸ਼ਕਲ ਆ ਰਹੀ ਹੈ, ਉਸ ਮੁਸ਼ਕਲ ਨੂੰ ਹੱਲ ਕਰਨਾ। ਫਿਰ ਉਹਨਾਂ ਨੂੰ ਜਿਹੜੀਆਂ ਮੈਂ ਦੋ ਸੌ ਵੀਡੀਓ ਤਿਆਰ ਕੀਤੀਆਂ ਖੁਦ ਘਰ ਦੇ ਵਿੱਚ ਬੈਠ ਕੇ, ਤਾਂ ਕਿ ਹਰ ਵਿਸ਼ੇ ਦੀ ਉਹਨਾਂ ਨੂੰ ਨਾਲ ਵੀਡੀਓ ਵੀ ਜਾਵੇ, ਜੋ ਲੈਸਨ ਉਹਨਾਂ ਨੂੰ ਜ਼ੂਮ ਕਲਾਸ 'ਤੇ ਪੜ੍ਹਾਇਆ ਗਿਆ ਉਹ ਉਸ ਤੋਂ ਬਾਅਦ ਉਹਦੀ ਵੀਡੀਓ ਵੇਖ ਕੇ ਸਾਰਾ ਕੰਸੈਪਟ ਉਹਨਾਂ ਨੂੰ ਚੰਗੀ ਤਰ੍ਹਾਂ ਕਲੀਅਰ ਹੋਵੇ। ਇੱਥੇ ਹੀ ਬਸ ਨਹੀਂ, ਕਰੋਨਾ ਕਾਲ ਵਿੱਚ ਮੈਂ ਬਹੁਤ ਸਾਰੇ ਵੈਬੀਨਾਰ, ਸੌ ਤੋਂ ਵੱਧ ਵੈਬੀਨਾਰ ਅਟੈਂਡ ਕੀਤੇ ਤਾਂ ਕਿ ਮੈਂ ਹੋਰ ਕੁਝ ਨਵਾਂ ਨਵਾਂ ਸਿੱਖ ਸਕਾਂ ਤੇ ਜ਼ਿਆਦਾ ਗਿਆਨ ਅਰਜਿਤ ਕਰ ਸਕਾਂ। ਇਹਨਾਂ ਵੈਬੀਨਾਰ ਨੂੰ ਅਟੈਂਡ ਕਰਨ ਤੋਂ ਇਲਾਵਾ All India Radio, Gagan radio, F M radio, ਇਹਨਾਂ ਸਾਰਿਆਂ 'ਤੇ ਮੇਰੇ ਪ੍ਰੋਗਰਾਮ ਜਿਹੜੇ ਆ ਉਹ ਪ੍ਰਸਾਰਿਤ ਹੋਏ। ਇੱਕ ਸੌ ਉਨਾਸੀ ਦੇਸ਼ਾਂ ਦੇ ਵਿੱਚ ਸਾਖਰਤਾ ਦਿਵਸ 'ਤੇ ਮੇਰੇ ਵੱਲੋਂ ਜਿਹੜੀ ਆ ਸਪੀਚ ਦਿੱਤੀ ਗਈ ਔਰ ਉਹਨੂੰ ਬ੍ਰੌਡਕਾਸਟ ਕੀਤਾ ਗਿਆ। ਇਹ ਸਾਰਾ ਕੁਝ ਮੈਂ ਕਰ ਰਹੀ ਸੀ ਔਰ ਗਗਨ ਰੇਡੀਓ 'ਤੇ ਜਿਹੜਾ ਪ੍ਰੋਗਰਾਮ ਸੀ, ਇੱਕ ਮੇਰਾ ਪ੍ਰਸਿੱਧ ਪ੍ਰੋਗਰਾਮ, ਉਹ ਸੀ ਜ਼ਿੰਦਗੀ ਜ਼ਿੰਦਾਬਾਦ। ਸਾਰੇ ਲੋਕਾਂ ਨੂੰ ਕਰੋਨਾ ਕਾਲ ਦੇ ਵਿੱਚ ਪੋਜ਼ੀਟਿਵ ਰੱਖਣਾ, ਮੋਟੀਵੇਟ ਕਰਨਾ, ਉਹਨਾਂ ਦੀ ਪ੍ਰੇਰਨਾ ਬਣਨਾ, ਇਹ ਸਭ ਕੁਝ ਨੂੰ ਮੈਂ ਆਪਣਾ ਉਦੇਸ਼ ਬਣਾਇਆ ਹੋਇਆ ਸੀ। ਉਸ ਸਮੇਂ ਇਹ ਸਾਰੀ ਪ੍ਰੇਰਨਾ ਮੈਂ ਉਹਨਾਂ ਨੂੰ ਦਿੰਦੀ ਵੀ ਰਹੀ। ਤੇ ਜਦੋਂ ਕਰੋਨਾ ਕਾਲ ਖਤਮ ਹੋਇਆ ਤੇ ਮੇਰੇ ਘਰ ਵਿੱਚ ਹੀ ਮੇਰੇ ਪਤੀ ਬਹੁਤ ਬਿਮਾਰ ਹੋ ਗਏ। ਮੈਂ ਉਹਨਾਂ ਨੂੰ ਲੈ ਕੇ ਗਈ, ਬਹੁਤ ਸਾਰੇ ਡਾਕਟਰਸ ਕੋਲ ਗਏ ਅਸੀਂ, ਟੈਸਟ ਕਰਵਾਏ ਕਿ ਕੀ ਮੁਸ਼ਕਲ ਆ ਰਹੀ ਹੈ। ਖਾਂਸੀ ਬੰਦ ਹੀ ਨਹੀਂ ਸੀ ਹੁੰਦੀ ਤੇ ਬਾਅਦ ਵਿੱਚ ਪਤਾ ਲੱਗਾ ਕਿ ਇਹਨਾਂ ਨੂੰ ਹਸਪਤਾਲ ਐਡਮਿਟ ਕਰਾਉਣਾ ਬਹੁਤ ਹੀ ਜ਼ਰੂਰੀ ਹੋ ਚੁੱਕਾ। ਜਦੋਂ ਉਹਨਾਂ ਨੂੰ ਆਈ ਸੀ ਯੂ 'ਚ ਭਰਤੀ ਕਰਵਾਇਆ ਗਿਆ ਤਾਂ ਪਤਾ ਲੱਗਾ ਕਿ ਫੇਫੜਿਆਂ ਦੇ ਵਿੱਚ ਪਾਣੀ ਭਰ ਗਿਆ ਤੇ ਮੇਰੇ ਪਤੀ ਦਾ ਹਾਰਟ ਸਿਰਫ ਅਠਾਰਾਂ ਪਰਸੈਂਟ ਕੰਮ ਕਰ ਰਿਹਾ। ਉਹ ਪਤੀ ਜੋ ਇੱਕੋ ਇੱਕ ਮੇਰਾ ਸਹਾਰਾ ਸੀ, ਮੇਰੇ ਸੱਸ, ਸਹੁਰਾ, ਨਨਾਣ, ਮੇਰੇ ਮਾਤਾ ਪਿਤਾ ਤੇ ਮੇਰੀ ਭੈਣ, ਇਹ ਸਾਰੇ ਹੀ ਪਹਿਲਾਂ ਹੀ ਦੁਨੀਆ ਤੋਂ ਜਾ ਚੁੱਕੇ ਸੀ ਤੇ ਹੁਣ ਮੇਰੇ ਕੋਲ ਕੌਣ ਸੀ? ਸਿਰਫ ਮੇਰਾ ਪਤੀ ਤੇ ਮੇਰੇ ਬੱਚੇ। ਸੋ ਜੋ ਮੇਰਾ ਇੰਨਾ ਧਿਆਨ ਰੱਖਦੇ ਰਹੇ, ਹੁਣ ਉਹਨਾਂ ਦਾ ਸਹਾਰਾ ਬਣਨਾ ਸਮੇਂ ਦੀ ਲੋੜ ਸੀ। ਮੈਂ ਸੋਚਿਆ ਕਿ ਰੇਡੀਓ ਤੇ ਜ਼ਿੰਦਗੀ ਜ਼ਿੰਦਾਬਾਦ ਜਿਹੇ ਪ੍ਰੋਗਰਾਮ ਕਰਨੇ ਤਾਂ ਬਹੁਤ ਸੌਖੇ ਨੇ, ਪਰ ਆਪਣੇ ਘਰਦਿਆਂ ਦੇ ਵਿੱਚ ਜ਼ਿੰਦਾ ਦਿਲੀ ਭਰਨੀ ਬਹੁਤ ਹੀ ਔਖਾ ਕੰਮ ਹੈ।
ਪਰ ਮੈਂ ਉਸ ਕੰਮ ਨੂੰ ਕੀਤਾ। ਉਹਨਾਂ ਦੇ ਅੰਦਰ ਉਹ ਜ਼ਿੰਦਾ ਦਿਲੀ ਭਰੀ। ਪਰਮਾਤਮਾ ਦੀ ਕਿਰਪਾ ਨਾਲ ਮੇਰੇ ਬੱਚੇ ਬਹੁਤ ਸਿਆਣੇ ਸੀ। ਉਹਨਾਂ ਨੂੰ ਸਥਿਤੀ ਬਾਰੇ ਸਮਝਾਇਆ ਕਿ ਤੁਸੀਂ ਆਪਣੇ ਪਿਤਾ ਨੂੰ ਕੋਈ ਟੈਨਸ਼ਨ ਨਹੀਂ ਦੇਣੀ, ਉਹ ਡਾਂਟ ਵੀ ਦੇਣ ਤੁਸੀਂ ਅੱਗੋਂ ਨਹੀਂ ਬੋਲਣਾ। ਉਹਨਾਂ ਨੇ ਸਾਰੀਆਂ ਗੱਲਾਂ ਨੂੰ ਸਮਝਿਆ ਤੇ ਮੈਂ ਆਪ ਵੀ ਕੋਸ਼ਿਸ਼ ਕੀਤੀ ਕਿ ਮੈਂ ਉਹਨਾਂ ਨੂੰ ਕੋਈ ਵੀ ਸਟ੍ਰੈਸ ਨਾ ਦਿਆਂ। ਪਰਮਾਤਮਾ ਦੀ ਕਿਰਪਾ ਹੋਈ, ਪਰਹੇਜ਼ ਤੇ ਦੇਖਭਾਲ ਨਾਲ ਹੌਲੀ ਹੌਲੀ ਉਹ ਠੀਕ ਹੋਣੇ ਸ਼ੁਰੂ ਹੋ ਗਏ। ਉਹ ਹਮੇਸ਼ਾ ਮੈਨੂੰ ਕਹਿੰਦੇ ਕਿ ਮੈਂ ਤਾਂ ਬਿਲਕੁਲ ਠੀਕ ਹਾਂ, ਕੁਝ ਨਹੀਂ ਹੋਇਆ ਮੈਨੂੰ, ਤੂੰ ਕੋਈ ਵੀ ਚਿੰਤਾ ਨਾ ਕਰਿਆ ਕਰ। ਇਸ ਕਰਕੇ ਮੈਂ ਵੀ ਥੋੜ੍ਹਾ ਬਹੁਤ ਆਪਣੇ ਜਿਹੜੇ ਸ਼ੌਂਕ ਪੂਰੇ ਕਰ ਰਹੀ ਸੀ ਉਹਨੂੰ ਹੋਰ ਅੱਗੇ ਵਧਾਇਆ। ਮੈਂ ਤਿੰਨ ਕਿਤਾਬਾਂ ਹੋਰ ਸੰਪਾਦਿਤ ਕਰ ਦਿੱਤੀਆਂ। ਪੰਜਾਬੀ ਭਾਸ਼ਾ ਦੇ ਬਾਰੇ ਬਹੁਤ ਕੁਝ ਲਿਖਿਆ। ਵਿਹੜੇ ਦੀ ਰੌਣਕ ਧੀਆਂ ਵਿੱਚ ਧੀਆਂ ਨਾਲ ਸੰਬੰਧਿਤ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ। ਜਦੋਂ ਇਹਨਾਂ ਕਿਤਾਬਾਂ ਨੂੰ ਸੰਪਾਦਿਤ ਕਰ ਲਿਆ ਤਾਂ ਉਸ ਤੋਂ ਬਾਅਦ ਮੈਨੂੰ ਬਹੁਤ ਸਾਰੇ ਵੱਡੇ ਅਵਾਰਡ ਫੰਕਸ਼ਨ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਸਨਮਾਨਿਤ ਹੋਣ ਦਾ ਮੌਕਾ ਮਿਲਿਆ। ਸਿੱਖਿਆ ਤੇ ਸਾਹਿਤ ਦੇ ਖੇਤਰ ਦੇ ਵਿੱਚ ਬਹੁਤ ਨਾਮਨਾ ਖੱਟਿਆ। ਇਹ ਸਭ ਕੁਝ ਸੀ ਸਵੈ ਵਿਸ਼ਵਾਸ ਤੇ ਆਪਣੇ ਅੰਦਰ ਦੀ ਸਵੈ ਪ੍ਰੇਰਨਾ ਦੇ ਨਾਲ। ਮੈਂ ਉਹਦੇ ਨਾਲ ਹਮੇਸ਼ਾ ਹੀ ਚੱਲਦੀ ਗਈ। ਇਸ ਤੋਂ ਬਾਅਦ ਬਾਈ ਸਾਲ ਦਾ ਜਿਹੜਾ ਅਧਿਆਪਨ ਕਾਰਜ ਹੈ ਉਹ ਮੈਂ ਕਰ ਰਹੀ ਸੀ ਬੜੀ ਲਗਨ ਦੇ ਨਾਲ। ਆਪਣੇ ਕੰਮ ਨੂੰ ਹਮੇਸ਼ਾ ਹੀ ਮੈਂ ਸ਼ਿੱਦਤ ਨਾਲ ਕੀਤਾ, ਪੂਰੀ ਸ਼ਿੱਦਤ ਨਾਲ। ਬੱਚੇ ਘਰ ਜਾ ਕੇ ਇੰਨੇ ਖੁਸ਼ ਹੁੰਦੇ ਸੀ ਕਿ ਇੱਕ ਮਾਂ ਨੇ ਮੈਨੂੰ ਆ ਕੇ ਦੱਸਿਆ ਕਿ ਮੇਰੇ ਬੱਚੇ ਨੇ ਮੈਨੂੰ ਆ ਕੇ ਕਿਹਾ ਏ ਕਿ ਮੰਮੀ, ਤੁਸੀਂ ਹਮੇਸ਼ਾ ਕਹਿੰਦੇ ਹੁੰਦੇ ਸੀ ਨਾ ਕਿ ਟੀਚਰ is a mother, ਤੇ ਮੈਨੂੰ ਅੱਜ ਜਾ ਕੇ jaswinder mam ਕੋਲ ਪੜ੍ਹ ਕੇ ਮਹਿਸੂਸ ਹੋਇਆ ਕਿ ਵਾਕਈ ਅਧਿਆਪਕ ਹੀ ਮਾਂ ਹੁੰਦੀ ਹੈ। ਉਹ ਜਿਹੜੇ ਤਰੀਕੇ ਨਾਲ ਸਾਡੀ ਦੇਖਭਾਲ ਕਰਦੇ ਨੇ ਨਾ, ਉਹ ਬਾ ਕਮਾਲ ਹੈ। ਮੇਰੇ ਅੱਜ ਵੀ ਮੇਰੇ ਤੋਂ ਪੜ੍ਹ ਕੇ ਗਏ ਹੋਏ ਸਟੂਡੈਂਟ ਜੋ ਅਮਰੀਕਾ, ਦੁਬਈ ਤੱਕ ਵਿੱਚ ਸੈੱਟ ਨੇ, ਟੀਚਰਸ ਡੇ ਤੇ, ਮੇਰੇ ਬਰਥਡੇ ਤੇ ਮੈਨੂੰ ਵਿਸ਼ ਭੇਜਣਾ ਨਹੀਂ ਭੁੱਲਦੇ। ਬਾਈ ਸਾਲ ਦਾ ਅਧਿਆਪਨ ਕਾਰਜ ਕਰਨ ਤੋਂ ਬਾਅਦ ਮੈਂ ਸੋਚਿਆ ਕਿ ਹੁਣ ਮੈਂ ਨੌਕਰੀ ਨਹੀਂ ਕਰਨੀ, ਹੁਣ ਮੈਂ ਕਰਨਾ ਹੈ ਕਲਾ ਦੇ ਖੇਤਰ ਵਿੱਚ ਕੰਮ। ਜਿਵੇਂ ਮੇਰੇ ਕੋਲ ਲਿਖਣ ਕਲਾ ਏ, ਇਸ ਤਰ੍ਹਾਂ ਬਹੁਤ ਸਾਰੇ ਆਰਟਿਸਟ ਨੇ ਜਿਨ੍ਹਾਂ ਕੋਲ ਪੇਂਟਿੰਗ ਦੀ ਕਲਾ ਏ, ਕੈਲੀਗ੍ਰਾਫਰ ਨੇ, ਗਾਇਕ ਨੇ, ਵਾਦਕ ਨੇ। ਮੈਂ ਉਹਨਾਂ ਸਾਰਿਆਂ ਲਈ ਇੱਕ ਇਹੋ ਜਿਹਾ ਮੰਚ ਤਿਆਰ ਕਰਨਾ ਜਿਹਦੇ ਨਾਲ ਉਹ ਸਾਰੇ ਜੁੜ ਸਕਣ। ਇਸੇ ਤਰ੍ਹਾਂ ਕੀਤਾ। ਪਹਿਲਾਂ ਇਹ ਕਾਫਲਾ ਬੜਾ ਛੋਟਾ ਸੀ, ਪੰਜਾਹ ਤੋਂ ਸੌ ਲੋਕ ਜਿਹੜੇ ਆ ਇਹਦੇ ਨਾਲ ਜੁੜੇ ਸੀ, ਪਰ ਹੁਣ ਪੰਜ ਸੌ ਤੋਂ ਵੱਧ ਲੋਕ ਨੈਸ਼ਨਲ ਲੈਵਲ ਤੇ ਇਸ ਨਾਲ ਜੁੜ ਚੁੱਕੇ ਨੇ। ਇਸ ਮੰਚ ਦਾ ਨਾਂ ਰੱਖਿਆ ਆਰਟ ਗਲੈਕਸੀ। ਇਹ ਗਲੈਕਸੀ ਨਹੀਂ ਰਹੀ ਹੁਣ, ਇਹ ਇੱਕ ਐਡਾ ਵੱਡਾ ਬ੍ਰਹਿਮੰਡ ਬਣ ਚੁੱਕਾ ਵਾ ਜਿਹਦੇ ਵਿੱਚ ਪਲੈਨਟਸ ਦੇ ਰੂਪ ਦੇ ਵਿੱਚ ਸੀਨੀਅਰ ਆਰਟਿਸਟ ਤੇ ਹੈਗੇ ਹੀ ਹੈਗੇ ਆ, ਬਹੁਤ ਸਾਰੇ ਨਵੇਂ ਸਿਤਾਰੇ ਵੀ ਚਮਕ ਰਹੇ ਨੇ। ਸੋਚੋ, ਉਹ ਲਾਚਾਰ ਕੁੜੀ ਵੀਹ ਸਾਲ ਪਹਿਲਾਂ ਜਿਹਦੇ ਸਿਰ ਤੇ ਇੱਕ ਟੁੱਟੀ ਛੱਤ ਸੀ, ਉਹਨੇ ਆਰਟਿਸਟਾਂ ਲਈ ਇੱਕ ਇਹੋ ਜਿਹਾ ਬ੍ਰਹਿਮੰਡ ਸਿਰਜ ਦਿੱਤਾ ਹੈ, ਰੰਗੀਨ ਬ੍ਰਹਿਮੰਡ, ਜਿੱਥੇ ਉਹ ਸਿਤਾਰੇ ਬਣ ਕੇ ਚਮਕ ਰਹੇ ਨੇ। ਮੇਰੀ ਜ਼ਿੰਦਗੀ ਦਾ ਹੁਣ ਇੱਕੋ ਇੱਕ ਉਦੇਸ਼ ਹੈ, ਕਲਾ ਨੂੰ ਨਿਖਾਰਨਾ, ਕਲਾਕਾਰਾਂ ਨੂੰ ਉਭਾਰਨਾ ਤੇ ਹੀਰੇ ਤਰਾਸ਼ਣੇ।
ਮੈਂ ਉਹਨਾਂ ਸਾਰੇ ਹੀ ਕਲਾਕਾਰਾਂ ਦੀ ਇੱਕ ਪੁਸਤਕ ਤਿਆਰ ਕੀਤੀ, ਇੱਕ ਵਿਲੱਖਣ ਪੁਸਤਕ। ਉਹਦੇ ਵਿੱਚ ਉਹਨਾਂ ਦੀ ਪ੍ਰੋਫਾਈਲ, ਉਹਨਾਂ ਬਾਰੇ ਜਾਣਕਾਰੀ ਤੇ ਉਹਨਾਂ ਦਾ ਕੰਮ। ਮੰਨ ਲਓ ਜੇ ਕੋਈ ਰਾਈਟਰ ਹੈ ਤੇ ਉਹਦੀਆਂ ਰਾਈਟਿੰਗਸ, ਜੇ ਕੋਈ ਪੇਂਟਰ ਹੈ ਤੇ ਉਹਦੀਆਂ ਪੇਂਟਿੰਗਸ, ਇਹ ਸਾਰੀਆਂ ਚੀਜ਼ਾਂ ਨੂੰ ਇੱਕ ਪੁਸਤਕ 'ਚ ਸ਼ਾਮਲ ਕੀਤਾ। ਉਹ ਪੁਸਤਕ ਦਾ ਨਾਂ ਰੱਖਿਆ ਹੰਡਰਡ ਅਮੇਜ਼ਿੰਗ ਆਰਟਿਸਟ ਔਰ ਉਹਨੂੰ ਐਮਾਜ਼ੋਨ ਤੇ ਉਪਲਬਧ ਵੀ ਕਰਵਾਇਆ ਤਾਂ ਕਿ ਇਹ ਸਾਰੇ ਆਰਟਿਸਟ ਨੂੰ ਇੱਕ ਜਿਹੜਾ ਅੰਤਰਰਾਸ਼ਟਰੀ ਪਹਿਚਾਣ ਮਿਲ ਸਕੇ, ਲੋਕੀ ਜਾਣ ਸਕਣ ਕਿ ਭਾਰਤ ਵਿੱਚ ਕਿੰਨੇ ਕਿੰਨੇ ਵੱਡੇ ਆਰਟਿਸਟ ਬੈਠੇ ਹੋਏ ਨੇ ਔਰ ਇਹਨਾਂ ਨੂੰ ਇੱਕ ਪਲੇਟਫਾਰਮ ਮਿਲ ਸਕੇ ਵਧੀਆ। ਮਹੀਨੇ ਤੋਂ ਮਹੀਨੇ ਅਸੀਂ ਉਹਨਾਂ ਦਾ ਇੱਕ ਪ੍ਰੋਗਰਾਮ ਵੀ ਕਰਵਾਉਂਦੇ ਹਾਂ, ਜਿੱਥੇ ਅਸੀਂ ਸਾਰੇ ਆਰਟਿਸਟ ਇਕੱਠੇ ਹੁੰਦੇ ਹਾਂ, ਇੱਕ ਦੂਜੇ ਨਾਲ ਗੱਲਬਾਤ ਕਰਦੇ ਹਾਂ ਔਰ ਉਹ ਇੱਕ ਦੂਜੇ ਦੀਆਂ ਮੁਸ਼ਕਲਾਂ ਦਾ ਹੱਲ ਕੱਢਦੇ ਹਾਂ। ਇਹੋ ਜਿਹੀਆਂ ਮੀਟਿੰਗਸ ਵੀ ਰੱਖੀਆਂ ਜਾਂਦੀਆਂ ਨੇ। ਇਸ ਤਰ੍ਹਾਂ ਹੰਡਰਡ ਅਮੇਜ਼ਿੰਗ ਆਰਟਿਸਟ ਜਿਹੜੀ ਪੁਸਤਕ ਹੈ ਉਹ ਰਿਲੀਜ਼ ਕੀਤੀ ਗਈ ਤੇ ਦਿੱਲੀ ਵਿਖੇ ਹੰਡਰਡ ਇੰਸਪਾਇਰਿੰਗ ਇੰਡੀਅਨਸ ਦੇ ਵਿੱਚ ਮੇਰੀ ਜਿਹੜੀ ਲਾਈਫ ਸਟੋਰੀ ਹੈ ਉਹ ਛਾਪੀ ਗਈ ਤੇ ਮੈਨੂੰ ਦਿੱਲੀ ਬੁਲਾ ਕੇ ਸਨਮਾਨਿਤ ਵੀ ਕੀਤਾ ਗਿਆ। ਸੋ ਇਹ ਸਭ ਦੇ ਲਈ ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਪਰਮਾਤਮਾ ਦੀ। ਮੈਨੂੰ ਆਪਣੀ ਜ਼ਿੰਦਗੀ ਦੀਆਂ ਕਠਿਨਾਈਆਂ ਤੋਂ ਜੋ ਕੁਝ ਮੈਂ ਸਿੱਖਿਆ ਜਾਂ ਫਿਰ ਇਸ ਜੋਸ਼ ਟਾਕ ਦੇ ਪਲੇਟਫਾਰਮ ਤੋਂ ਜੋ ਮੈਂ ਤੁਹਾਨੂੰ ਸੰਦੇਸ਼ ਦੇਣਾ ਚਾਹੁੰਦੀ ਹਾਂ, ਉਹ ਇਹ ਹੈ ਕਿ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਤੋਂ ਕਦੀ ਨਾ ਘਬਰਾਓ। ਜਿੰਨੀਆਂ ਮਰਜ਼ੀ ਮੁਸ਼ਕਲਾਂ ਆ ਜਾਣ, ਡਟ ਕੇ ਖੜ੍ਹੇ ਰਹੋ। ਤੁਹਾਨੂੰ ਪਤਾ ਅਕਸਰ ਸਾਡੀਆਂ ਮੁਸ਼ਕਲਾਂ ਦੇ ਵਿੱਚ ਹੀ ਉਹਨਾਂ ਦਾ ਹੱਲ ਵੀ ਛੁਪਿਆ ਹੁੰਦਾ। ਲੋੜ ਹੁੰਦੀ ਹੈ ਗੰਭੀਰਤਾ ਨਾਲ ਸੋਚਣ ਦੀ, ਸਮਝਣ ਦੀ ਤੇ ਉਸ ਹੱਲ ਨੂੰ ਤਲਾਸ਼ਣ ਦੀ। ਤੁਸੀਂ ਹਮੇਸ਼ਾ ਜ਼ਿੰਦਾ ਦਿਲ ਇਨਸਾਨ ਬਣੋ, ਆਪਣੀ ਸੋਚ ਸਕਾਰਾਤਮਕ ਰੱਖੋ ਤੇ ਕਦੇ ਵੀ ਸਟ੍ਰੈਸ ਨਾ ਲਓ, ਕਿਉਂਕਿ ਜਿਹੜੀ ਸਟ੍ਰੈਸ ਹੈ ਨਾ, ਉਹ ਸਾਡੀ ਸੋਚਣ ਸਮਝਣ ਦੀ ਸ਼ਕਤੀ ਨੂੰ ਬਲੌਕ ਕਰ ਦਿੰਦੀ ਹੈ, ਸੋਚਣ ਹੀ ਨਹੀਂ ਦਿੰਦੀ ਉਹ। ਇਸ ਕਰਕੇ ਕਦੀ ਵੀ ਸਟ੍ਰੈਸ ਨਹੀਂ ਲੈਣੀ ਚਾਹੀਦੀ। ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਅਸੀਂ ਆਪਣੀ ਇੱਕ ਗ੍ਰੇਸਫੁਲ ਪਰਸਨੈਲਿਟੀ ਬਣਾਉਣੀ ਹੈ, ਇੱਕ ਵਧੀਆ ਸ਼ਖਸੀਅਤ ਬਣਾਉਣੀ ਹੈ, ਤੇ ਇੱਕ ਗੱਲ ਯਾਦ ਰੱਖੋ, ਤੁਸੀਂ ਇੱਕ ਜਿਹੜੀ ਮਿੱਟੀ ਹੈ ਨਾ, ਉਹ ਲਓ ਸਵੈ ਵਿਸ਼ਵਾਸ ਦੀ, ਸਵੈ ਪ੍ਰੇਰਨਾ ਦੇ ਪਾਣੀ ਨਾਲ ਉਸ ਮਿੱਟੀ ਨੂੰ ਗੁੰਨ ਲਓ ਤੇ ਉਹਨੂੰ ਜਿਹੜਾ ਆਕਾਰ ਤੇ ਜਿਹੜੀ ਰੰਗਤ ਦੇਣੀ ਹੈ ਨਾ, ਉਹ ਪੋਜ਼ਿਟਿਵਿਟੀ ਦੀ ਦਿਓ। ਫਿਰ ਦੇਖੋ ਕਿੰਨੀ ਸੋਹਣੀ ਸ਼ਖਸੀਅਤ ਨਿਖਰ ਕੇ ਤੁਹਾਡੀ ਸਾਹਮਣੇ ਆਏਗੀ। ਮੈਂ ਤਾਂ ਇਹੀਓ ਕਹਿੰਦੀ ਹਾਂ ਕਿ ਬਣ ਮਿਹਨਤੀ ਵਿਲੱਖਣ ਤੇ ਸਭ ਤੋਂ ਜੁਦਾ, ਬਣ ਮਿਹਨਤੀ ਵਿਲੱਖਣ ਤੇ ਸਭ ਤੋਂ ਜੁਦਾ, ਤੇਰੀਆਂ ਰਾਹਾਂ ਨੂੰ ਰੌਸ਼ਨ ਕਰੇਗਾ ਖੁਦਾ, ਤੇਰੀਆਂ ਰਾਹਾਂ ਨੂੰ ਰੌਸ਼ਨ ਕਰੇਗਾ ਖੁਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਖਾਸ ਤੌਰ ਤੇ ਜੋਸ਼ ਟਾਕ ਦੀ ਸਮੁੱਚੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਅੱਜ ਆਪਣੇ ਦਿਲ ਦੀਆਂ ਗੱਲਾਂ ਇੱਥੇ ਸਾਂਝੀਆਂ ਕਰਨ ਦਾ ਉਹਨਾਂ ਨੇ ਮੌਕਾ ਦਿੱਤਾ। ਧੰਨਵਾਦ ਜੀ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।